ਜਗਰਾਉਂ ਸ਼ਹਿਰ ਦੇ ਮੁਹੱਲਾ ਮਾਈ ਜੀਨਾ ਇਲਾਕੇ ਵਿੱਚ ਨਸ਼ਾ ਵੇਚਣ ਵਾਲੇ ਇੱਕ ਤਸਕਰ ਖਿਲਾਫ ਪੁਲਿਸ ਪ੍ਰਸ਼ਾਸਨ ਤੇ ਨਗਰ ਕੌਂਸਲ ਨੇ ਸਾਂਝੀ ਕਾਰਵਾਈ ਕਰਦਿਆਂ ਨਸ਼ਾ ਤਸਕਰ ਵੱਲੋਂ ਕੌਂਸਲ ਦੀ ਜਗ੍ਹਾ ਤੇ ਨਜਾਇਜ਼ ਰੂਪ ਵਿੱਚ ਬਣਾਏ ਘਰ ਤੇ ਬਲਡੋਜ਼ਰ ਚਲਾ ਦਿੱਤਾ ਹੈ। ਮਿਲੀ ਜਾਣਕਾਰੀ ਅਨੁਸਾਰ ਜਗਰਾਉਂ ਸ਼ਹਿਰ ਦੇ ਮੁਹੱਲਾ ਮਾਈ ਜੀਨਾ ਇਲਾਕੇ ਵਿੱਚ ਹਰਪ੍ਰੀਤ ਲੌਂਗਾ ਨਾਮ ਨਸ਼ਾ ਤਸਕਰ ਪਿਛਲੇ ਕਾਫੀ ਸਮੇਂ ਤੋਂ ਖੁੱਲ੍ਹ ਕੇ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ, ਜਿਸ ਨੂੰ ਪੁਲਿਸ ਨੇ ਕੁਝ ਮਹੀਨੇ ਪਹਿਲਾਂ ਹੀ ਜੇਲ੍ਹ ਭੇਜ ਦਿੱਤਾ ਅਤੇ ਪਿੱਛੋਂ ਉਸ ਦੀ ਪਤਨੀ ਨੇ ਆਪਣੇ ਪਤੀ ਦਾ ਕੰਮ ਸੰਭਾਲ ਲਿਆ ਅਤੇ ਫਿਰ ਪੁਲਿਸ ਨੇ ਉਸ ਨੂੰ ਵੀ 258 ਗ੍ਰਾਮ ਹੈਰੋਇਨ ਸਮੇਤ ਪਿਛਲੇ ਹਫ਼ਤੇ ਕਾਬੂ ਕਰਕੇ ਜੇਲ੍ਹ ਭੇਜ ਦਿੱਤਾ। ਇਸ ਤਹਿਤ ਅੱਜ ਪੁਲਿਸ ਪ੍ਰਸ਼ਾਸਨ ਤੇ ਨਗਰ ਕੌਂਸਲ ਨੇ ਸਾਂਝੀ ਕਾਰਵਾਈ ਕਰਦਿਆਂ ਉਸ ਨਸ਼ਾ ਤਸਕਰ ਵੱਲੋਂ ਨਗਰ ਕੌਂਸਲ ਦੀ ਜਗ੍ਹਾ ਵਿੱਚ ਨਜਾਇਜ਼ ਰੂਪ ਵਿੱਚ ਬਣਾਏ ਘਰ ਤੇ ਪੀਲਾ ਪੰਜਾ ਚਲਾ ਦਿੱਤਾ ਹੈ। ਮੌਕੇ ਤੇ ਜਦੋਂ ਪੁਲਿਸ ਤੇ ਕੌਂਸਲ ਦੇ ਅਧਿਕਾਰੀ ਉਸ ਨਸ਼ਾ ਤਸਕਰ ਦੇ ਘਰ ਨੂੰ ਢਾਉਣ ਲਈ ਆਪਣੇ ਅਮਲੇ ਫੈਲੇ ਨਾਲ ਪੁੱਜੇ ਤਾਂ ਘਰ ਅੰਦਰ ਮੌਜੂਦ ਇੱਕ ਔਰਤ ਨੇ ਘਰ ਵਿੱਚ ਰੱਖੇ ਵੱਡੇ ਕੁੱਤੇ ਖੋਲ੍ਹ ਦਿੱਤੇ, ਜਿਸ ਕਰਕੇ ਪਹਿਲਾਂ ਪੁਲਿਸ ਨੂੰ ਕੁੱਤੇ ਕਾਬੂ ਕਰਨੇ ਪਏ ਅਤੇ ਘਰ ਵਿੱਚ ਮੌਜੂਦ ਔਰਤ ਨੂੰ ਬੱਚਿਆਂ ਸਮੇਤ ਪੁਲਿਸ ਦੀ ਗੱਡੀ ਵਿੱਚ ਬਿਠਾ ਕੇ ਇਸ ਉਪਰੰਤ ਘਰ ਨੂੰ ਢਾਹ ਦਿੱਤਾ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਰਿਪੋਰਟ।
ਕਾਰਵਾਈ ਹੈ, ਇਹਦੇ ਬਾਰੇ ਕੀ ਦੱਸਣਾ ਚਾਹੋਗੇ ਤੁਸੀਂ?
ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ ਤੇ ਲੁਧਿਆਣਾ ਰੇਂਜ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲੜੀ ਦੇ ਵਿੱਚ ਅਸੀਂ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੱਥੇ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਸਾਡਾ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ, ਸਾਡੇ ਨਾਲ ਉਹ ਵੀ ਮੌਜੂਦ ਹੈ। ਜੋ ਸਾਨੂੰ ਅੱਜ ਡੀਸੀ ਸਾਹਿਬ ਵੱਲੋਂ ਇੱਕ ਲੈਟਰ ਮੌਸੂਲ ਹੋਇਆ ਸੀ ਕਿ ਇੱਕ ਇਨਕਰੋਚਮੈਂਟ ਕੀਤੀ ਹੋਈ ਹੈ। ਇਹ ਹਰਪ੍ਰੀਤ ਲੌਂਗਾ ਤੇ ਉਹਨਾਂ ਦੀ ਵਾਈਫ ਇੰਦਰਜੀਤ ਕੌਰ ਹੈ, ਉਹਨਾਂ ਦਾ ਘਰ ਹੈਗਾ, ਉਹਨਾਂ ਵੱਲੋਂ ਇਨਕਰੋਚਮੈਂਟ ਕੀਤੀ ਗਈ ਹੈ, ਮਿਊਨਿਸਪਲ ਕੌਂਸਲ ਦੀ ਜਗ੍ਹਾ ਹੈ। ਸੋ ਈਓ ਸਾਹਿਬ ਵੱਲੋਂ ਸਾਨੂੰ ਪੁਲਿਸ ਹੈਲਪ ਪ੍ਰੋਵਾਈਡ ਕਰਾਉਣ ਦੀ ਰਿਕੁਐਸਟ ਹੋਈ। ਸੋ ਉਸੇ ਲੜੀ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਅਸੀਂ ਅੱਜ ਇਹ ਜਿਹੜੀ ਕਬਜ਼ਾ ਦਿਵਾਉਣ ਦੀ ਕਾਰਵਾਈ ਕਰ ਰਹੇ ਹਾਂ ਤੇ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਫੋਰਸ ਪ੍ਰੋਵਾਈਡ ਕੀਤੀ ਗਈ ਹੈ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੇ ਹਸਬੈਂਡ ਵਾਈਫ ਹੈ ਦੋਨੋਂ, ਇਹ ਇਸ ਟਾਈਮ ਜੇਲ੍ਹ ਦੇ ਵਿੱਚ ਹੈਗੇ ਨੇ ਤੇ ਇਹਨਾਂ ਤੇ ਕਰੀਬ 15 FIR NDPS ਦੀਆਂ ਤੇ IPC ਦੇ ਹੋਰ ਜਿਹੜੇ ਕਾਫੀ ਹੀਨੀਅਸ ਕ੍ਰਾਈਮਸ ਦੀਆਂ ਦਰਜ ਹੈਗੀਆਂ ਨੇ ਤੇ ਕ੍ਰਿਮੀਨਲ ਮਾਈਂਡਸੈਟ ਦੇ ਦੋਨੋਂ ਵਿਅਕਤੀ ਹੈਗੇ ਨੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਠੀਕ ਹੈ।
ਕਾਰਵਾਈ ਜਿਹੜੀ ਹੈ, ਇਹ ਇਲੀਗਲ ਐਨਕਰੋਚਮੈਂਟ ਔਰ ਇਲੀਗਲ ਕੰਸਟਰਕਸ਼ਨ ਸੀਗੀ ਜਿਹੜੀ, ਤੇ ਉਹਦੇ ਬਾਰੇ ਚ ਜਿਹੜੀ ਕਿਉਂਕਿ ਨਗਰ ਕੌਂਸਲ ਦੀ ਜਗ੍ਹਾ ਹੈ, ਉਹਨੂੰ ਖਾਲੀ ਕਰਾਉਣ ਵਾਸਤੇ ਪੂਰਾ ਨਿਯਮ ਨਾਲ ਪੂਰੀ ਪ੍ਰਕਿਰਿਆ ਕਰਨ ਉਪਰੰਤ ਜਿਹੜਾ ਪੁਲਿਸ ਦੀ ਸਹਾਇਤਾ ਦੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਹਦੇ 'ਚ ਜਿਵੇਂ ਸਾਹਿਬ ਨੇ ਦੱਸਿਆ ਹੈਗਾ, ਦੋਨੋਂ ਹਸਬੈਂਡ ਵਾਈਫ ਜਿਹੜੇ ਨੇ ਉਹ ਅਲੱਗ-ਅਲੱਗ ਕੇਸਾਂ 'ਚ ਇਨਵੋਲਵ ਹੈਗੇ ਨੇ ਨਸ਼ੇ ਤਸਕਰੀ ਦੇ ਮਾਮਲਿਆਂ ਦੇ ਵਿੱਚ, ਤੇ ਹੁਣ ਉਹ ਜੇਲ੍ਹ 'ਚ ਹੈਗੇ ਨੇ। ਬਟ ਇਹ ਹੈ ਕਿ ਅਸੀਂ ਜਿਹੜਾ ਸਰਕਾਰੀ ਤੌਰ ਤੇ ਆਪਣੀ ਜਗ੍ਹਾ ਦਾ ਜਿਹੜਾ ਕਬਜ਼ਾ ਲੈਣ ਵਾਸਤੇ ਪੁਲਿਸ ਹੈਲਪ ਲਈ ਹੈਗੀ ਹੈ, ਤੇ ਮੈਂ ਧੰਨਵਾਦੀ ਹਾਂ ਮਾਨਯੋਗ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦੇ ਕੇ ਪੁਲਿਸ ਹੈਲਪ ਦਿੱਤੀ ਹੈ। ਇਹ ਕਾਰਵਾਈ ਚੱਲ
ਠੀਕ।
Thank you ਸਾਹਿਬ, ਉਹਨਾਂ ਦੇ ਵਕੀਲ ਖੜੇ ਆ, ਉਹ ਕਹਿੰਦੇ ਕੇਸ ਆ ਜਿਹੜਾ ਉਹ ਅੰਡਰ ਪ੍ਰੋਸੈਸ ਹੈ ਕੋਰਟ।
ਉਹ ਬਾਅਦ।
ਠੀਕ।